ਸਰਕਾਰ ਨੇ ਅੱਜ ਹੜ੍ਹ ਪੀੜਤਾਂ ਲਈ ਕਈ ਐਲਾਨ ਕੀਤੇ ਨੇ, ਪਰ ਉਹਨਾਂ ਐਲਾਨਾਂ ਦੇ ਵਿੱਚ ਇੱਕ ਧਿਰ ਨੂੰ ਜਾਂ ਇੱਕ ਜਮਾਤ ਨੂੰ ਬਿਲਕੁਲ ਅਣਗੌਲਿਆ ਕਰ ਦਿੱਤਾ ਗਿਆ, ਉਹ ਨੇ ਮਜ਼ਦੂਰ। ਮਜ਼ਦੂਰਾਂ ਲਈ ਸਰਕਾਰ ਨੇ ਕੋਈ ਐਲਾਨ ਨਹੀਂ ਕੀਤਾ ਕਿ ਇਹਨਾਂ ਮਜ਼ਦੂਰਾਂ ਦੇ ਜਿਹੜੀ ਮਜ਼ਦੂਰੀ ਮਰੀ ਹੈ ਜਾਂ ਇਹਨਾਂ ਮਜ਼ਦੂਰਾਂ ਦਾ ਜੋ ਨੁਕਸਾਨ ਹੋਇਆ ਉਹਦਾ ਕੀ ਮੁਆਵਜ਼ਾ ਦਿੱਤਾ ਜਾਵੇਗਾ। ਸਰਕਾਰ ਨੇ ਇਸ ਦੇ ਬਾਰੇ ਕੋਈ ਗੱਲ ਨਹੀਂ ਕੀਤੀ। ਮਜ਼ਦੂਰਾਂ ਨੂੰ ਪੂਰੀ ਤਰ੍ਹਾਂ ਅਣਗੌਲਿਆ ਕੀਤਾ ਗਿਆ। ਪਿੰਡਾਂ ਦੇ ਵਿੱਚ ਅੱਧੀ ਆਬਾਦੀ ਮਜ਼ਦੂਰਾਂ ਦੀ ਹੁੰਦੀ ਹੈ। ਮਜ਼ਦੂਰ ਪੂਰੇ ਤਰੀਕੇ ਦੇ ਨਾਲ ਪਿੰਡ ਦੇ ਕਿਸਾਨਾਂ ਤੇ ਡਿਪੈਂਡ ਹੁੰਦੇ ਆ, ਖੇਤਾਂ ਤੇ ਡਿਪੈਂਡ ਹੁੰਦੇ ਆ। ਖੇਤ ਖਤਮ ਹੋ ਗਏ, ਕਿਸਾਨ ਖਤਮ ਹੋ ਗਏ ਤੇ ਮਜ਼ਦੂਰ ਕਿੱਧਰ ਜਾਣਗੇ? ਜਿਹੜਾ ਪੇਂਡੂ ਮਜ਼ਦੂਰ ਹੈ, ਖੇਤ ਮਜ਼ਦੂਰ ਆ, ਉਹ ਕਿੱਧਰ ਜਾਵੇਗਾ? ਉਹ ਸਵਾਲ ਬਰਕਰਾਰ ਹੈ। ਜਿਹੜਾ ਕਿਸਾਨਾਂ ਨੇ ਝੋਨਾ ਲੈ ਕੇ ਜਾਣਾ ਸੀ ਮੰਡੀਆਂ ਦੇ ਵਿੱਚ, ਹੁਣ ਝੋਨਾ ਨਹੀਂ ਜਾਵੇਗਾ। ਉੱਥੇ ਮੰਡੀਆਂ 'ਚ ਕੰਮ ਕਰਨ ਵਾਲੇ ਪੱਲੇਦਾਰ ਕਿੱਧਰ ਜਾਣਗੇ? ਉਹ ਜਿਹੜੇ ਆ ਉੱਥੇ ਕੰਮ ਕਰਨ ਵਾਲੇ ਜਿਹੜੇ ਹੋਰ ਮਜ਼ਦੂਰ ਹੈ, ਮੰਡੀ ਮਜ਼ਦੂਰ ਜੋ ਵੀ ਨੇ, ਉਹ ਕਿੱਧਰ ਜਾਣਗੇ? ਉਹਨਾਂ ਬਾਰੇ ਵੀ ਕੋਈ ਐਲਾਨ ਨਹੀਂ ਕੀਤਾ। ਮਜ਼ਦੂਰਾਂ ਦੇ ਘਰ ਢਹਿ ਹੈ, ਬੇਸ਼ੱਕ ਇਹ ਕਿਹਾ ਗਿਆ ਕਿ ਘਰਾਂ ਦਾ ਐਲਾਨ, ਪਰ ਮਜ਼ਦੂਰਾਂ ਦੇ ਤਾਂ ਘਰ ਵੱਡੇ ਪੱਧਰ ਤੇ ਢਹਿ ਗਿਆ। ਮਜ਼ਦੂਰ ਦਾ ਘਰ ਵੈਸੇ ਹੀ ਢਹਿਣ ਵਾਲਾ ਹੁੰਦਾ ਜਿਸ ਤਰੀਕੇ ਦੀ ਉਹਦੀ ਹਾਲਾਤ ਹੁੰਦੀ ਹੈ, ਉਹਦੇ ਬਾਰੇ ਵੀ ਕੋਈ ਐਲਾਨ ਨਹੀਂ ਕੀਤਾ। ਇੱਕ ਯਾਨੀ ਕਿ ਪੂਰੀ ਅੱਧੀ ਆਬਾਦੀ ਨੂੰ ਸਰਕਾਰ ਵੱਲੋਂ ਅਣਗੌਲਿਆ ਕੀਤਾ ਗਿਆ। ਮਜ਼ਦੂਰ ਜਿਹਦਾ ਕਿ ਸਾਰਾ ਕੁਝ ਹੀ ਉਹਦੀ ਰੋਜੀ ਰੋਟੀ ਉਹਦੀ ਦਿਹਾੜੀ ਤੇ ਨਿਰਭਰ ਹੁੰਦੀ ਹੈ। ਪਹਿਲੇ ਨੰਬਰ ਤੇ 15-20 ਦਿਨ ਹੋ ਗਏ ਆ ਉਹ ਹੜ੍ਹਾਂ ਦੇ ਵਿੱਚ, ਇਸ ਤੋਂ ਪਹਿਲਾਂ 15-20 ਦਿਨ ਹੋ ਗਿਆ, ਹਜੇ 15-20 ਦਿਨ ਉਹ ਹੜ੍ਹਾਂ ਦੇ ਵਿੱਚ ਹਜੇ ਹੋਰ ਫਸੇ ਰਹਿਣਗੇ। ਦਿਹਾੜੀਆਂ ਉਹਨਾਂ ਦੀਆਂ ਲੱਗੀਆਂ ਨਹੀਂ, ਅੱਗੇ ਦਿਹਾੜੀ ਲੱਗਣ ਦੇ ਚਾਂਸ ਨਹੀਂ, ਫਿਰ ਉਹਨਾਂ ਦੀ ਬਾਂਹ ਕਿਹਨੇ ਫੜਨੀ ਆ? ਉਹਨਾਂ ਦਾ ਸਾਥ ਕੌਣ ਦੇਵੇਗਾ? ਉਹਨਾਂ ਦੇ ਢੋਲਾਂ ਦੇ ਵਿੱਚ ਦਾਣੇ ਨਹੀਂ ਹੈ, ਉਹਨਾਂ ਦੇ ਘਰਾਂ ਦੇ ਵਿੱਚ ਬੇਸ਼ੱਕ ਕਈ ਲੋਕ ਹੁਣ ਮੇਰੀ ਵੀਡੀਓ ਥੱਲੇ ਕਮੈਂਟ ਕਰਨਗੇ ਬੜਾ ਰਾਸ਼ਨ ਮਿਲ ਗਿਆ। ਇਹ ਵੀਰੋ ਜਿੰਨਾ ਮਰਜ਼ੀ ਆਪਾਂ ਰਾਸ਼ਨ ਦੇ ਲਈਏ, ਇਹ ਮਹੀਨਾ 2 ਮਹੀਨੇ 3 ਮਹੀਨੇ ਤੋਂ ਜ਼ਿਆਦਾ ਨਹੀਂ ਚੱਲਣਾ। ਉਹ ਜਿਹੜੇ ਬਾਕੀ ਖਰਚੇ ਆ, ਉਹਨਾਂ ਦੇ ਬੱਚਿਆਂ ਨੇ ਵੀ ਪੜ੍ਹਨਾ ਹੈ, ਉਹਨਾਂ ਨੇ ਕੋਈ ਉਹਨਾਂ ਦੇ ਮਰਗਾਂ ਵੀ ਹੋਣੀਆਂ, ਕੋਈ ਉਹਨਾਂ ਦੇ ਸਮੱਸਿਆਵਾਂ ਵੀ ਆਉਣੀਆਂ, ਬਿਮਾਰੀਆਂ ਵੀ ਆਉਣੀਆਂ, ਉਹਨਾਂ ਦਾ ਹੱਲ ਉਹ ਕਿੱਥੋਂ ਕਰਨਗੇ? ਨਾਲੇ ਉਹਨਾਂ ਦਾ ਵੀ ਤਾਂ ਨੁਕਸਾਨ ਬਰਾਬਰ ਹੀ ਹੋਇਆ ਨਾ। ਉਹ ਕਿੱਧਰ ਜਾਣਗੇ? ਉਹ ਕਿਹਦੇ ਕੋਲੇ ਹੁਣ ਫਰਿਆਦ ਲੈ ਕੇ ਜਾਣਗੇ? ਵੱਡੇ ਪੱਧਰ ਦੇ ਉੱਤੇ ਉਹ ਮਾਰੇ ਜਾ ਚੁੱਕੇ ਨੇ, ਨਪੀੜੇ ਜਾ ਚੁੱਕੇ ਨੇ, ਕਿਸਾਨ ਨਪੀੜੇ ਜਾ ਚੁੱਕੇ ਨੇ, ਕਿਸਾਨਾਂ ਦੇ ਨਾਲ ਮਜ਼ਦੂਰ ਨਪੀੜੇ ਜਾ ਚੁੱਕੇ ਨੇ। ਉਹਨਾਂ ਦਾ ਕੋਈ ਹੱਲ? ਜਿਹੜੇ ਨੇ ਮੰਡੀ ਦੇ ਵਿੱਚ ਸੀਜ਼ਨ ਉਡੀਕਦੇ ਆ, ਮਜ਼ਦੂਰ ਸੀਜ਼ਨ ਉਡੀਕਦਾ ਹੁੰਦਾ। ਤੁਸੀਂ ਕਿਸੇ ਵੀ ਮਜ਼ਦੂਰ ਨੂੰ ਪੁੱਛ ਲਿਓ, ਉਹ ਕਹਿੰਦਾ ਹੁੰਦਾ ਕਿ ਸੀਜ਼ਨ ਲਾ ਕੇ ਤੇਰੇ ਪੈਸੇ ਦੇ ਦੂੰਗਾ। ਸੀਜ਼ਨ ਮਰ ਗਿਆ ਉਹਨਾਂ ਦਾ। ਜਿਹੜੇ ਸੀਜ਼ਨ ਤੋਂ ਉਹਨਾਂ ਨੇ ਘਰ ਦੇ ਵਿੱਚ ਹੁੰਦਾ ਕਿ ਦੀਵਾਲੀ ਆਉਣੀ ਹੈ, ਦੁਸਹਿਰਾ, ਬੇਸ਼ੱਕ ਦੀਵਾਲੀ ਦੁਸਹਿਰਾ ਪਹਿਲਾਂ, ਪਰ ਉਹਨਾਂ ਦੀਆਂ ਇੱਕ ਆਸਾਂ ਹੁੰਦੀਆਂ ਕਿ ਦੀਵਾਲੀ ਆਉਣੀ ਹੈ, ਅੱਗੇ ਨਵਾਂ ਸਾਲ ਆਉਣਾ ਹੈ, ਬੱਚਿਆਂ ਲਈ ਕੁਝ ਲੈ ਕੇ ਜਾਣਾ ਹੈ, ਨਵੀਂ ਚੀਜ਼ ਘਰੇ ਲੈ ਕੇ ਆਉਣੀ ਹੈ, ਉਹ ਸਾਰੀਆਂ ਚੀਜ਼ਾਂ ਤੇ ਪਾਣੀ ਫਿਰ ਗਿਆ। ਮਜ਼ਦੂਰਾਂ ਨੂੰ ਅਣਗੌਲਿਆ ਕਰਨਾ ਸਰਕਾਰ ਦੀ ਇੱਕ ਮਾੜੀ ਨੀਤੀ ਹੈ। ਸਰਕਾਰ ਨੇ ਕਿਸਾਨਾਂ ਲਈ ਵੀ ਜੋ ਐਲਾਨ ਕੀਤਾ 20,000, ਉਹਦੇ ਨਾਲ ਕਿਸਾਨਾਂ ਦਾ ਕੁਝ ਨਹੀਂ ਬਣਨਾ, ਕਿਉਂਕਿ ਕਿਸਾਨਾਂ ਦੀਆਂ ਮੋਟਰਾਂ ਖਤਮ ਹੋ ਚੁੱਕੀਆਂ, ਕਿਸਾਨਾਂ ਦੇ ਜਿਹੜੇ ਬੋਰ ਆ ਉਹ ਖਤਮ ਹੋ ਚੁੱਕੇ ਆ, ਕਿਸਾਨਾਂ ਦੇ ਫਸਲ ਪੂਰੇ ਤਰੀਕੇ ਨਾਲ ਬਰਬਾਦ ਹੋ ਚੁੱਕੀ ਹੈ, ਫਸਲ ਦੇ ਉੱਪਰ ਮਿੱਟੀ ਚੜ੍ਹ ਚੁੱਕੀ ਹੈ। ਜਿਸ ਦਾ ਖੇਤ ਉਸਦੀ ਰੇਤ ਵਾਲੀ ਪਾਲਿਸੀ ਵਿੱਚ ਪੜਨ ਵਾਲੀ ਹੈ, ਕਹਿੰਦੇ ਉਹਦੇ ਵਿੱਚ ਵੀ ਬੜੀਆਂ ਕਮੀਆਂ ਹੈ। ਤੇ ਇਸ ਸਾਰੇ ਦੇ ਚੱਲਦਿਆਂ ਇੱਕ ਧਿਰ ਨੂੰ ਪੂਰੀ ਤਰ੍ਹਾਂ ਅਣਗੌਲਿਆ ਕਰਨਾ, ਉਸ ਤੋਂ ਬਾਅਦ ਦੁਕਾਨਾਂ ਤੇ ਕੰਮ ਕਰਨ ਵਾਲੇ ਕਾਮੇ, ਉਹਨਾਂ ਲਈ ਕੋਈ ਐਲਾਨ ਨਹੀਂ। ਉਹ ਉਹਨਾਂ ਦਾ ਵੀ ਸਾਰਾ ਕੰਮ ਠੱਪ ਹੋ ਗਿਆ, ਕਿਉਂਕਿ ਦੁਕਾਨਾਂ ਉੱਥੇ ਪ੍ਰਭਾਵਿਤ ਹੋਈਆਂ, ਵੱਡੇ ਪੱਧਰ ਦੇ ਉੱਤੇ ਦੁਕਾਨਦਾਰ ਪ੍ਰਭਾਵਿਤ ਹੋਏ ਆ।
ਪ੍ਰਾਈਵੇਟ ਨੌਕਰੀਆਂ ਕਰਨ ਵਾਲਿਆਂ ਦੇ ਕੋਈ ਐਲਾਨ ਨਹੀਂ। ਕਿਸਾਨ, ਮਤਲਬ ਜੋ ਕੁਝ ਵੀ ਐਲਾਨ ਕੀਤਾ, ਇਹਦੇ ਨਾਲ ਨਹੀਂ ਕੁਝ ਬਣਨਾ। ਮਜ਼ਦੂਰਾਂ ਲਈ ਬਿਲਕੁਲ ਹੀ ਅਣਗੌਲਿਆ ਕਰਨਾ ਇਹ ਮੰਦਭਾਗਾ ਹੈ। ਸਾਡੇ ਲੋਕ ਵੀ, ਕਈ ਲੋਕ ਜਿਹੜੇ ਮਜ਼ਦੂਰ ਰਾਸ਼ਨ ਇਕੱਠਾ ਕਰਨ ਆਉਂਦੇ ਆ, ਉਹਨਾਂ ਨੂੰ ਵੀ ਬੇਇੱਜ਼ਤ ਕਰਦੇ ਆ, ਕਹਿੰਦੇ ਜੀ ਇਹ ਪੈ ਜਾਂਦੇ ਆ ਟਰਾਲੀਆਂ ਨੂੰ। ਉਹ ਭੁੱਖੇ ਆ, ਉਹਨਾਂ ਨੂੰ ਦਰਦ ਪੁੱਛ ਕੇ ਦੇਖੋ, ਉਹਨਾਂ ਦੀਆਂ ਦਿਹਾੜੀਆਂ ਨਹੀਂ ਲੱਗ ਰਹੀਆਂ। ਤੁਸੀਂ ਇੱਕ ਦੋ ਬੰਦਿਆਂ ਦੀਆਂ ਗਲਤੀਆਂ ਕਰਕੇ ਪੂਰੇ ਮਾਝੇ ਦੇ ਮਜ਼ਦੂਰਾਂ ਨੂੰ ਇਹ ਕਹਿ ਦੇਣਾ, ਪੂਰੇ ਮਾਝੇ ਦੇ ਲੋਕਾਂ ਨੂੰ ਮਾੜਾ ਕਹਿ ਦੇਣਾ, ਇਹ ਸਹੀ ਨਹੀਂ ਹੈ। ਸਰਕਾਰ ਨੇ ਵੀ ਉਹਨਾਂ ਬਾਰੇ ਨਹੀਂ ਸੋਚਿਆ, ਅਸੀਂ ਵੀ ਉਹਨਾਂ ਨੂੰ ਟਰੋਲ ਕਰ ਰਹੇ ਹਾਂ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਮਜ਼ਦੂਰਾਂ ਲਈ ਸਰਕਾਰ ਨੂੰ ਕੋਈ ਵਧੀਆ ਐਲਾਨ ਕਰਨਾ ਚਾਹੀਦਾ, ਕੋਈ ਉਹਨਾਂ ਦੇ ਬਰਾਬਰ। ਜੇ ਕਿਸਾਨਾਂ ਨੂੰ 1 ਲੱਖ ਰੁਪਏ ਕਿੱਲੇ ਦੀ ਜ਼ਰੂਰਤ ਹੈ, ਜੇ ਸਹੀ ਕਿਸਾਨ ਨੂੰ ਉਠਾਉਣਾ ਤਾਂ ਮਜ਼ਦੂਰਾਂ ਨੂੰ ਵੀ ਨਾਲ ਕੋਈ 20-30 ਹਜ਼ਾਰ ਰੁਪਇਆ ਪਰ ਏਕੜ ਜਾਂ ਕਹਿ ਲਈਏ ਪਿੰਡ ਦੇ ਹਿਸਾਬ ਨਾਲ ਉਹਨਾਂ ਮਜ਼ਦੂਰਾਂ ਜਾਂ ਪਰ ਪਰਿਵਾਰ ਦੇ ਹਿਸਾਬ ਨਾਲ 20 ਤੋਂ 30 ਹਜ਼ਾਰ ਰੁਪਇਆ ਉਹਨਾਂ ਮਜ਼ਦੂਰਾਂ ਨੂੰ ਵੀ ਲੋੜ ਹੈ, ਤਾਂ ਕਿ ਉਹ ਵੀ ਆਪਣੀ ਜ਼ਿੰਦਗੀ 'ਚ ਮੁੜ ਬਹਾਲ ਕਰ ਸਕਣ। ਨਹੀਂ ਮਜ਼ਦੂਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਵੀ ਦੇਖਣਾ ਹੋਵੇਗਾ, ਮਜ਼ਦੂਰ ਵੀ ਆਤਮ ਹੱਤਿਆਵਾਂ ਕਰਦੇ ਦਿਖਾਈ ਦੇਣਗੇ, ਮਜ਼ਦੂਰ ਹੋਰ ਬਦਤਰ ਜ਼ਿੰਦਗੀ ਵਾਲੇ ਪਾਸੇ ਨੂੰ ਜਾਂਦੇ ਦਿਖਾਈ ਦੇਣਗੇ। ਸਰਕਾਰ ਨੇ ਅੱਜ ਹੜ੍ਹ ਪੀੜਤਾਂ ਲਈ ਕਈ ਐਲਾਨ ਕੀਤੇ ਨੇ, ਪਰ ਉਹਨਾਂ ਐਲਾਨਾਂ ਦੇ ਵਿੱਚ ਇੱਕ ਧਿਰ ਨੂੰ ਜਾਂ ਇੱਕ ਜਮਾਤ ਨੂੰ ਬਿਲਕੁਲ ਅਣਗੌਲਿਆ ਕਰ ਦਿੱਤਾ ਗਿਆ, ਉਹ ਨੇ ਮਜ਼ਦੂਰ। ਮਜ਼ਦੂਰਾਂ ਲਈ ਸਰਕਾਰ ਨੇ ਕੋਈ ਐਲਾਨ ਨਹੀਂ ਕੀਤਾ ਕਿ ਇਹਨਾਂ ਮਜ਼ਦੂਰਾਂ ਦੇ ਜਿਹੜੀ ਮਜ਼ਦੂਰੀ ਮਰੀ ਹੈ ਜਾਂ ਇਹਨਾਂ ਮਜ਼ਦੂਰਾਂ ਦਾ ਜੋ ਨੁਕਸਾਨ ਹੋਇਆ ਉਹਦਾ ਕੀ ਮੁਆਵਜ਼ਾ ਦਿੱਤਾ ਜਾਵੇਗਾ। ਸਰਕਾਰ ਨੇ ਇਸ ਦੇ ਬਾਰੇ ਕੋਈ ਗੱਲ ਨਹੀਂ ਕੀਤੀ। ਮਜ਼ਦੂਰਾਂ ਨੂੰ ਪੂਰੀ ਤਰ੍ਹਾਂ ਅਣਗੌਲਿਆ ਕੀਤਾ ਗਿਆ। ਪਿੰਡਾਂ ਦੇ ਵਿੱਚ ਅੱਧੀ ਆਬਾਦੀ ਮਜ਼ਦੂਰਾਂ ਦੀ ਹੁੰਦੀ ਹੈ। ਮਜ਼ਦੂਰ ਪੂਰੇ ਤਰੀਕੇ ਦੇ ਨਾਲ ਪਿੰਡ ਦੇ ਕਿਸਾਨਾਂ ਤੇ ਡਿਪੈਂਡ ਹੁੰਦੇ ਆ, ਖੇਤਾਂ ਤੇ ਡਿਪੈਂਡ ਹੁੰਦੇ ਆ। ਖੇਤ ਖਤਮ ਹੋ ਗਏ, ਕਿਸਾਨ ਖਤਮ ਹੋ ਗਏ ਤੇ ਮਜ਼ਦੂਰ ਕਿੱਧਰ ਜਾਣਗੇ? ਜਿਹੜਾ ਪੇਂਡੂ ਮਜ਼ਦੂਰ ਹੈ, ਖੇਤ ਮਜ਼ਦੂਰ ਆ, ਉਹ ਕਿੱਧਰ ਜਾਵੇਗਾ? ਉਹ ਸਵਾਲ ਬਰਕਰਾਰ ਹੈ। ਜਿਹੜਾ ਕਿਸਾਨਾਂ ਨੇ ਝੋਨਾ ਲੈ ਕੇ ਜਾਣਾ ਸੀ ਮੰਡੀਆਂ ਦੇ ਵਿੱਚ, ਹੁਣ ਝੋਨਾ ਨਹੀਂ ਜਾਵੇਗਾ। ਉੱਥੇ ਮੰਡੀਆਂ 'ਚ ਕੰਮ ਕਰਨ ਵਾਲੇ ਪੱਲੇਦਾਰ ਕਿੱਧਰ ਜਾਣਗੇ? ਉਹ ਜਿਹੜੇ ਆ ਉੱਥੇ ਕੰਮ ਕਰਨ ਵਾਲੇ ਜਿਹੜੇ ਹੋਰ ਮਜ਼ਦੂਰ ਹੈ, ਮੰਡੀ ਮਜ਼ਦੂਰ ਜੋ ਵੀ ਨੇ, ਉਹ ਕਿੱਧਰ ਜਾਣਗੇ? ਉਹਨਾਂ ਬਾਰੇ ਵੀ ਕੋਈ ਐਲਾਨ ਨਹੀਂ ਕੀਤਾ। ਮਜ਼ਦੂਰਾਂ ਦੇ ਘਰ ਢਹਿ ਆ, ਬੇਸ਼ੱਕ ਇਹ ਕਿਹਾ ਗਿਆ ਕਿ ਘਰਾਂ ਦਾ ਐਲਾਨ, ਪਰ ਮਜ਼ਦੂਰਾਂ ਦੇ ਤਾਂ ਘਰ ਵੱਡੇ ਪੱਧਰ ਤੇ ਢਹਿ ਗਿਆ। ਮਜ਼ਦੂਰ ਦਾ ਘਰ ਵੈਸੇ ਹੀ ਢਹਿਣ ਵਾਲਾ ਹੁੰਦਾ ਜਿਸ ਤਰੀਕੇ ਦੀ ਉਹਦੀ ਹਾਲਾਤ ਹੁੰਦੀ ਹੈ, ਉਹਦੇ ਬਾਰੇ ਵੀ ਕੋਈ ਐਲਾਨ ਨਹੀਂ ਕੀਤਾ। ਇੱਕ ਯਾਨੀ ਕਿ ਪੂਰੀ ਅੱਧੀ ਆਬਾਦੀ ਨੂੰ ਸਰਕਾਰ ਵੱਲੋਂ ਅਣਗੌਲਿਆ ਕੀਤਾ ਗਿਆ। ਮਜ਼ਦੂਰ ਜਿਹਦਾ ਕਿ ਸਾਰਾ ਕੁਝ ਹੀ ਉਹਦੀ ਰੋਜੀ ਰੋਟੀ ਉਹਦੀ ਦਿਹਾੜੀ ਤੇ ਨਿਰਭਰ ਹੁੰਦੀ ਹੈ। ਪਹਿਲੇ ਨੰਬਰ ਤੇ 15-20 ਦਿਨ ਹੋ ਗਏ ਆ ਉਹ ਹੜ੍ਹਾਂ ਦੇ ਵਿੱਚ, ਇਸ ਤੋਂ ਪਹਿਲਾਂ 15-20 ਦਿਨ ਹੋ ਗਿਆ, ਹਜੇ 15-20 ਦਿਨ ਉਹ ਹੜ੍ਹਾਂ ਦੇ ਵਿੱਚ ਹਜੇ ਹੋਰ ਫਸੇ ਰਹਿਣਗੇ। ਦਿਹਾੜੀਆਂ ਉਹਨਾਂ ਦੀਆਂ ਲੱਗੀਆਂ ਨਹੀਂ, ਅੱਗੇ ਦਿਹਾੜੀ ਲੱਗਣ ਦੇ ਚਾਂਸ ਨਹੀਂ, ਫਿਰ ਉਹਨਾਂ ਦੀ ਬਾਂਹ ਕਿਹਨੇ ਫੜਨੀ ਆ? ਉਹਨਾਂ ਦਾ ਸਾਥ ਕੌਣ ਦੇਵੇਗਾ? ਉਹਨਾਂ ਦੇ ਢੋਲਾਂ ਦੇ ਵਿੱਚ ਦਾਣੇ ਨਹੀਂ ਹੈ, ਉਹਨਾਂ ਦੇ ਘਰਾਂ ਦੇ ਵਿੱਚ ਬੇਸ਼ੱਕ ਕਈ ਲੋਕ ਹੁਣ ਮੇਰੀ ਵੀਡੀਓ ਥੱਲੇ ਕਮੈਂਟ ਕਰਨਗੇ ਬੜਾ ਰਾਸ਼ਨ ਮਿਲ ਗਿਆ।
ਇਹ ਵੀਰੋ ਜਿੰਨਾ ਮਰਜ਼ੀ ਆਪਾਂ ਰਾਸ਼ਨ ਦੇ ਲਈਏ, ਇਹ ਮਹੀਨਾ, 2 ਮਹੀਨੇ, 3 ਮਹੀਨੇ ਤੋਂ ਜ਼ਿਆਦਾ ਨਹੀਂ ਚੱਲਣਾ। ਉਹ ਜਿਹੜੇ ਬਾਕੀ ਖਰਚੇ ਆ, ਉਹਨਾਂ ਦੇ ਬੱਚਿਆਂ ਨੇ ਵੀ ਪੜ੍ਹਨਾ ਹੈ, ਉਹਨਾਂ ਨੇ ਕੋਈ ਉਹਨਾਂ ਦੇ ਮਰਗਾਂ ਵੀ ਹੋਣੀਆਂ, ਕੋਈ ਉਹਨਾਂ ਦੇ ਸਮੱਸਿਆਵਾਂ ਵੀ ਆਉਣੀਆਂ, ਬਿਮਾਰੀਆਂ ਵੀ ਆਉਣੀਆਂ, ਉਹਨਾਂ ਦਾ ਹੱਲ ਉਹ ਕਿੱਥੋਂ ਕਰਨਗੇ? ਨਾਲੇ ਉਹਨਾਂ ਦਾ ਵੀ ਤਾਂ ਨੁਕਸਾਨ ਬਰਾਬਰ ਹੀ ਹੋਇਆ ਨਾ। ਉਹ ਕਿੱਧਰ ਜਾਣਗੇ? ਉਹ ਕਿਹਦੇ ਕੋਲੇ ਹੁਣ ਫਰਿਆਦ ਲੈ ਕੇ ਜਾਣਗੇ? ਵੱਡੇ ਪੱਧਰ ਦੇ ਉੱਤੇ ਉਹ ਮਾਰੇ ਜਾ ਚੁੱਕੇ ਨੇ, ਨਪੀੜੇ ਜਾ ਚੁੱਕੇ ਨੇ, ਕਿਸਾਨ ਨਪੀੜੇ ਜਾ ਚੁੱਕੇ ਨੇ, ਕਿਸਾਨਾਂ ਦੇ ਨਾਲ ਮਜ਼ਦੂਰ ਨਪੀੜੇ ਜਾ ਚੁੱਕੇ ਨੇ। ਉਹਨਾਂ ਦਾ ਕੋਈ ਹੱਲ? ਜਿਹੜੇ ਨੇ ਮੰਡੀ ਦੇ ਵਿੱਚ ਸੀਜ਼ਨ ਉਡੀਕਦੇ ਆ, ਮਜ਼ਦੂਰ ਸੀਜ਼ਨ ਉਡੀਕਦਾ ਹੁੰਦਾ। ਤੁਸੀਂ ਕਿਸੇ ਵੀ ਮਜ਼ਦੂਰ ਨੂੰ ਪੁੱਛ ਲਿਓ, ਉਹ ਕਹਿੰਦਾ ਹੁੰਦਾ ਕਿ ਸੀਜ਼ਨ ਲਾ ਕੇ ਤੇਰੇ ਪੈਸੇ ਦੇ ਦੂੰਗਾ। ਸੀਜ਼ਨ ਮਰ ਗਿਆ ਉਹਨਾਂ ਦਾ। ਜਿਹੜੇ ਸੀਜ਼ਨ ਤੋਂ ਉਹਨਾਂ ਨੇ ਘਰ ਦੇ ਵਿੱਚ ਹੁੰਦਾ ਕਿ ਦੀਵਾਲੀ ਆਉਣੀ ਹੈ, ਦੁਸਹਿਰਾ, ਬੇਸ਼ੱਕ ਦੀਵਾਲੀ ਦੁਸਹਿਰਾ ਪਹਿਲਾਂ, ਪਰ ਉਹਨਾਂ ਦੀਆਂ ਇੱਕ ਆਸਾਂ ਹੁੰਦੀਆਂ ਕਿ ਦੀਵਾਲੀ ਆਉਣੀ ਹੈ, ਅੱਗੇ ਨਵਾਂ ਸਾਲ ਆਉਣਾ ਹੈ, ਬੱਚਿਆਂ ਲਈ ਕੁਝ ਲੈ ਕੇ ਜਾਣਾ ਹੈ, ਨਵੀਂ ਚੀਜ਼ ਘਰੇ ਲੈ ਕੇ ਆਉਣੀ ਹੈ, ਉਹ ਸਾਰੀਆਂ ਚੀਜ਼ਾਂ ਤੇ ਪਾਣੀ ਫਿਰ ਗਿਆ। ਮਜ਼ਦੂਰਾਂ ਨੂੰ ਅਣਗੌਲਿਆ ਕਰਨਾ ਸਰਕਾਰ ਦੀ ਇੱਕ ਮਾੜੀ ਨੀਤੀ ਹੈ। ਸਰਕਾਰ ਨੇ ਕਿਸਾਨਾਂ ਲਈ ਵੀ ਜੋ ਐਲਾਨ ਕੀਤਾ 20,000, ਉਹਦੇ ਨਾਲ ਕਿਸਾਨਾਂ ਦਾ ਕੁਝ ਨਹੀਂ ਬਣਨਾ, ਕਿਉਂਕਿ ਕਿਸਾਨਾਂ ਦੀਆਂ ਮੋਟਰਾਂ ਖਤਮ ਹੋ ਚੁੱਕੀਆਂ, ਕਿਸਾਨਾਂ ਦੇ ਜਿਹੜੇ ਬੋਰ ਆ ਉਹ ਖਤਮ ਹੋ ਚੁੱਕੇ ਆ, ਕਿਸਾਨਾਂ ਦੇ ਫਸਲ ਪੂਰੇ ਤਰੀਕੇ ਨਾਲ ਬਰਬਾਦ ਹੋ ਚੁੱਕੀ ਹੈ, ਫਸਲ ਦੇ ਉੱਪਰ ਮਿੱਟੀ ਚੜ੍ਹ ਚੁੱਕੀ ਹੈ। ਜਿਸ ਦਾ ਖੇਤ ਉਸ ਦੀ ਰੇਤ ਵਾਲੀ ਪਾਲਿਸੀ ਵਿੱਚ ਪੜ੍ਹਨ ਵਾਲੀ ਹੈ, ਕਹਿੰਦੇ ਉਹਦੇ ਵਿੱਚ ਵੀ ਬੜੀਆਂ ਕਮੀਆਂ ਹੈ। ਤੇ ਇਸ ਸਾਰੇ ਦੇ ਚੱਲਦਿਆਂ ਇੱਕ ਧਿਰ ਨੂੰ ਪੂਰੀ ਤਰ੍ਹਾਂ ਅਣਗੌਲਿਆ ਕਰਨਾ, ਉਸ ਤੋਂ ਬਾਅਦ ਦੁਕਾਨਾਂ ਤੇ ਕੰਮ ਕਰਨ ਵਾਲੇ ਕਾਮੇ, ਉਹਨਾਂ ਲਈ ਕੋਈ ਐਲਾਨ ਨਹੀਂ। ਉਹ ਉਹਨਾਂ ਦਾ ਵੀ ਸਾਰਾ ਕੰਮ ਠੱਪ ਹੋ ਗਿਆ, ਕਿਉਂਕਿ ਦੁਕਾਨਾਂ ਉੱਥੇ ਪ੍ਰਭਾਵਿਤ ਹੋਈਆਂ, ਵੱਡੇ ਪੱਧਰ ਦੇ ਉੱਤੇ ਦੁਕਾਨਦਾਰ ਪ੍ਰਭਾਵਿਤ ਹੋਏ ਆ। ਪ੍ਰਾਈਵੇਟ ਨੌਕਰੀਆਂ ਕਰਨ ਵਾਲਿਆਂ ਦੇ ਕੋਈ ਐਲਾਨ ਨਹੀਂ। ਕਿਸਾਨ, ਮਤਲਬ ਜੋ ਕੁਝ ਵੀ ਐਲਾਨ ਕੀਤਾ, ਇਹਦੇ ਨਾਲ ਨਹੀਂ ਕੁਝ ਬਣਨਾ। ਮਜ਼ਦੂਰਾਂ ਲਈ ਬਿਲਕੁਲ ਹੀ ਅਣਗੌਲਿਆ ਕਰਨਾ ਇਹ ਮੰਦਭਾਗਾ ਹੈ। ਸਾਡੇ ਲੋਕ ਵੀ, ਕਈ ਲੋਕ ਜਿਹੜੇ ਮਜ਼ਦੂਰ ਰਾਸ਼ਨ ਇਕੱਠਾ ਕਰਨ ਆਉਂਦੇ ਆ, ਉਹਨਾਂ ਨੂੰ ਵੀ ਬੇਇੱਜ਼ਤ ਕਰਦੇ ਆ, ਕਹਿੰਦੇ ਜੀ ਇਹ ਪੈ ਜਾਂਦੇ ਆ ਟਰਾਲੀਆਂ ਨੂੰ। ਉਹ ਭੁੱਖੇ ਆ, ਉਹਨਾਂ ਨੂੰ ਦਰਦ ਪੁੱਛ ਕੇ ਦੇਖੋ, ਉਹਨਾਂ ਦੀਆਂ ਦਿਹਾੜੀਆਂ ਨਹੀਂ ਲੱਗ ਰਹੀਆਂ। ਤੁਸੀਂ ਇੱਕ ਦੋ ਬੰਦਿਆਂ ਦੀਆਂ ਗਲਤੀਆਂ ਕਰਕੇ ਪੂਰੇ ਮਾਝੇ ਦੇ ਮਜ਼ਦੂਰਾਂ ਨੂੰ ਇਹ ਕਹਿ ਦੇਣਾ, ਪੂਰੇ ਮਾਝੇ ਦੇ ਲੋਕਾਂ ਨੂੰ ਮਾੜਾ ਕਹਿ ਦੇਣਾ, ਇਹ ਸਹੀ ਨਹੀਂ ਹੈ। ਸਰਕਾਰ ਨੇ ਵੀ ਉਹਨਾਂ ਬਾਰੇ ਨਹੀਂ ਸੋਚਿਆ, ਅਸੀਂ ਵੀ ਉਹਨਾਂ ਨੂੰ ਟਰੋਲ ਕਰ ਰਹੇ ਹਾਂ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਮਜ਼ਦੂਰਾਂ ਲਈ ਸਰਕਾਰ ਨੂੰ ਕੋਈ ਵਧੀਆ ਐਲਾਨ ਕਰਨਾ ਚਾਹੀਦਾ, ਕੋਈ ਉਹਨਾਂ ਦੇ ਬਰਾਬਰ। ਜੇ ਕਿਸਾਨਾਂ ਨੂੰ 1 ਲੱਖ ਰੁਪਏ ਕਿੱਲੇ ਦੀ ਜ਼ਰੂਰਤ ਹੈ, ਜੇ ਸਹੀ ਕਿਸਾਨ ਨੂੰ ਉਠਾਉਣਾ ਹੈ ਤਾਂ ਮਜ਼ਦੂਰਾਂ ਨੂੰ ਵੀ ਨਾਲ ਕੋਈ 20-30 ਹਜ਼ਾਰ ਰੁਪਇਆ ਪਰ ਏਕੜ ਜਾਂ ਕਹਿ ਲਈਏ ਪਿੰਡ ਦੇ ਹਿਸਾਬ ਨਾਲ ਉਹਨਾਂ ਮਜ਼ਦੂਰਾਂ, ਜਾਂ ਪਰ ਪਰਿਵਾਰ ਦੇ ਹਿਸਾਬ ਨਾਲ 20 ਤੋਂ 30 ਹਜ਼ਾਰ ਰੁਪਇਆ ਉਹਨਾਂ ਮਜ਼ਦੂਰਾਂ ਨੂੰ ਵੀ ਲੋੜ ਹੈ, ਤਾਂ ਕਿ ਉਹ ਵੀ ਆਪਣੀ ਜ਼ਿੰਦਗੀ 'ਚ ਮੁੜ ਬਹਾਲ ਕਰ ਸਕਣ। ਨਹੀਂ ਮਜ਼ਦੂਰ ਆਉਣ ਵਾਲੇ ਸਮੇਂ ਦੇ ਵਿੱਚ Punjab 'ਚ ਇਹ ਵੀ ਦੇਖਣਾ ਹੋਵੇਗਾ, ਮਜ਼ਦੂਰ ਵੀ ਆਤਮ ਹੱਤਿਆਵਾਂ ਕਰਦੇ ਦਿਖਾਈ ਦੇਣਗੇ, ਮਜ਼ਦੂਰ ਹੋਰ ਬਦਤਰ ਜ਼ਿੰਦਗੀ ਵਾਲੇ ਪਾਸੇ ਨੂੰ ਜਾਂਦੇ ਦਿਖਾਈ ਦੇਣਗੇ।